ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਚੰਗੇ ਕੱਦ ਕਾਠ ਦੀ ਝੋਟੀ ਦਿਖਾਵਾਂਗੇ, ਕਦੋਂ ਕੁ ਸੂਈ ਉਹ ਵੀ ਪੁੱਛਾਂਗੇ, ਜੇਰ ਜੰਮਾ ਸਭ ਕੁਝ ਕੰਪਲੀਟ ਹੋ ਚੁੱਕਿਆ ਜੀ। ਗੱਲਬਾਤ ਸਾਰੀ ਕਰਾ ਰਹੇ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫਿਰ ਖਰੀਦੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 98767 ਬਾਈ 82344 ਬਾਈ।
82344। ਪਿੰਡ ਆਪਣਾ ਜੀ?
ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਰਾਮਪੁਰਾ ਫੂਲ ਬਾਈ।
ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਆ ਗਈ ਰਾਮਪੁਰਾ। ਓਕੇ ਜੀ, ਤੇ ਨੇੜੇ ਆਪਣੇ ਕਿਹੜੇ ਪਿੰਡ ਆ?
ਨੇੜੇ ਬਾਈ ਆਪਣੇ ਭਾਈ ਰੂਪਾ, ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਕਿਹੜੇ ਮੰਡੀ ਲੱਗਦੀ ਪਸ਼ੂ।
ਓਕੇ ਜੀ, ਤੇ ਅੱਜ ਇੱਕ ਝੋਟੀ ਆ ਬਾਈ ਬਿੱਲੀ, ਇੱਕ ਝੋਟੀ ਤੇ ਫਿਰ ਕੱਦ ਕਾਠ ਦੇ ਲੇਖੇ ਹੀ ਹੁੰਦੇ ਹਨਾ।
ਹਾਂਜੀ ਬਾਈ। ਇੱਕ ਝੋਟੀ ਆ ਬਾਈ, ਕੱਦ ਕਾਠ ਦੇ ਤਾਂ ਲੇਖਾ ਹੀ ਆ ਬਾਈ ਯਾਰ।
ਓਕੇ, ਤੇ ਕਿਹੜਾ ਸੂਆ ਸੂਈ ਆ ਬਾਈ?
ਹਾਂ, ਸੂਆ ਦੂਜਾ ਪਿਓਰ ਬਾਈ।
ਕਦੋਂ ਕੁ ਸੂਪੀ ਬਾਈ?
ਉਹ ਬਾਈ ਅੱਜ ਸਵੇਰੇ ਸੂਈ ਆ, ਬਾਅਦ ਜੇਰ ਹੁਣੀ ਪੈ ਕੇ ਹਟੀ ਆ ਬਸ।
ਜੇਰ ਤੁਹਾਨੂੰ ਦਿਖਾ, ਆਹ ਦੇਖੋ ਜੀ, ਆਹ ਕੰਪਲੀਟ ਜੇਰ ਪਈ ਹੈ, ਠੀਕ ਹੈ ਜੀ। ਚਾਰ ਚੁਫੇਰੇ ਦੀ ਹੁਣ ਜੇਰ ਜੂਰ ਦੀ ਕੰਪਲੀਟ। ਤੇ ਬਾਈ ਕਿੰਨਾ ਕੁ ਦੁੱਧ ਕੱਢੇ ਪਹਿਲੇ ਸੂਏ ਨੇ
ਬਾਈ? ਮਾਲਕਾਂ ਨੇ ਦੱਸਿਆ 13 ਕਿਲੋ ਦੁੱਧ ਦਿੱਤਾ ਪਲੂਣ ਨੇ ਬਾਈ।
ਐਰ ਕੀ ਫਿਰ?
ਐਤਕੀ ਤਾਂ ਬਾਈ 15-16 ਦੀ ਉਮੀਦ ਹੈਗੀ ਆ, 15 ਦਾ ਖੁੱਲਾ ਹੀ ਦਊ ਬਾਈ ਯਾਰ।
15-16 ਦੀ ਆਪਾਂ ਉਮੀਦ ਲਾ ਸਕਦੇ ਹਾਂ।
ਹਾਂ,
ਝੋਟੀਆਂ ਜਾ ਕੇ ਖੋਲੋ ਜੀ, ਇਹਨੂੰ ਤੋਰਾ ਕਰਾ ਕੇ ਚੈੱਕ। ਤੇ ਪਿਓਰ ਜੈਡ ਬਲੈਕ ਆ ਗਿਆ।
ਫੇਰ ਜੈਡ ਬਲੈਕ ਆ। ਬਾਕੀ ਵੱਡੀ ਗੁੱਡੀ ਦਾ ਬਾਈ ਲੇਖਾ ਹੀ ਨਹੀਂ ਯਾਰ ਕੋਈ, ਆ ਛੋਟੀ ਮੰਨ ਕੇ ਤਾਂ ਆਵੇ।
ਠੀਕ ਹੈ ਬਾਈ, ਬੱਚਾ ਕੱਟਾ ਇਹਦੇ ਮਗਰ ਹਨਾ, ਮਗਰ ਕੱਟਾ ਆ ਗਿਆ ਜੀ।
ਮਗਰ ਕੱਟਾ ਬਾਈ।
ਕੱਦ ਕਾਠ ਦੀ ਇੱਕ ਨੰਬਰ, ਸਿੰਗ ਛੱਲੇ ਦੀ ਰੀਝ ਨਾਲ ਤੇ ਵੱਡੇ ਕੱਦ ਕਾਠ ਦੀ ਹੈਗੀ, ਛੋਟੀ ਐਕਸਟਰਾ ਹੀ ਆ ਬਸ ਕੱਦ ਹਨਾ।
ਬਾਕੀ ਵਜਨ ਵੁਜਨ ਵੀ ਹਾਂ, ਇਹਦਾ ਨਵਾਈ ਨੂੰ ਹੀ ਨਹੀਂ ਬਾਈ, ਐ ਪਈ ਆ ਤਾਂ ਤਾਂ ਦੇਖੋ ਬਾਡੀ ਬੋਡੀ ਪੂਰੀ ਪਈ ਆ, ਵਜਨ ਵੁਜਨ।
ਆਹ ਦੇਖੋ ਜੀ, ਮੈਂ ਕਹਿੰਦਾ 2.5 ਤੋਂ 3 ਫੁੱਟ ਵਾਂਗੂ ਚੌੜੀ ਪਈ ਆ, ਕੋਈ ਉਵੇਂ ਕਹਿਣ ਦੀਆਂ ਗੱਲਾਂ ਨਹੀਂ ਜੀ।
ਹਾਂ,
ਚਾਰ ਚੁਫੇਰੇ ਦੀ ਆਪਾਂ ਤੁਹਾਨੂੰ ਚੰਗੀ ਝੋਟੀ ਕਵਰ ਕਰਕੇ ਦੇਵਾਂਗੇ ਅੱਜ। ਆਹ ਲਓ ਜੀ, ਤੇ ਕੱਦ ਬਾਈ ਦਾ ਵੀ 6 ਫੁੱਟ ਆ। ਆਹ ਦੇਖੋ ਜੀ ਝੋਟੀ
ਕੱਦ ਬੇਲ ਬੂਲ ਬਾਈ ਛੋਟੀ ਮੰਨ ਕੇ ਤਾਂ ਆਵੇ ਨਾ ਕੋਈ ਯਾਰ, ਲੰਮੀ ਲੰਜੀ ਝੋਟੀ ਆ।
ਲੈ ਚਲੋ ਵੱਡੇ ਸਾਈਜ਼ ਦੀ।
ਹਾਂ,
ਤੇ ਦੁੱਧ ਬਾਈ ਐਤਕੀ ਫਿਰ ਕਿੰਨਾ ਕੁ ਤੱਕ ਕੱਢ? 16 ਲੀਟਰ ਲੇਟ ਫਾਟ ਹਵਾਨੇ ਦੀ ਹੈ ਨਾ, ਪੂਰਾ ਪੂਰੀ ਦੇ ਥਣ ਆ ਬਾਈ, ਦੂਰੀ ਦੇ ਥਣ ਲੱਗਿਆ ਜੀ, ਕੱਲਾ ਕੱਲਾ ਚਾਰ ਸਪੇਸ ਦੇ ਉੱਤੇ, ਤੇ ਧਾਰ ਧੂਰ ਦੀ ਨਰਮ ਆ ਹਨਾ।
15 16। ਹਾਂ ਬਾਈ, ਪੈਰ ਦੂਰ ਦੀ ਪੋਲੀ ਆ ਬਾਈ। ਬਾਕੀ ਯਾਰ ਬਾਈ ਪਲੂਣ ਨੇ 13 ਕਿਲੋ ਦੁੱਧ ਦਿੱਤਾ ਵਾ ਬਾਈ।
ਤਾਂ ਉਹ ਬਾਈ ਇਹਦੀ ਕੋਈ ਕੁਆਲਿਟੀ ਬਹੁਤ ਚੰਗੀ ਹੈ, ਵੱਡੀ ਬਹੁਤ ਜ਼ਿਆਦਾ ਜੀ, ਕੋਈ ਉਵੇਂ ਨਹੀਂ ਹੈਗੀ ਵੀ ਆਪਾਂ ਕਹਿ।
ਹਾਂ, ਲਾ ਬੇਲ ਬੂਲ ਦਾ ਬਾਈ ਅਗਲਾ ਛੋਟੀ ਮੰਨ ਕੇ ਤਾਂ ਆਪਾਂ ਹੁਣ ਵੀ ਕਹਿੰਦੇ ਆਵੇ ਨਾ, ਬਾਕੀ ਅਗਲਾ ਕਹਿੰਦਾ ਬਾਈ ਵੱਡੀ ਬਣਾਤੀ, ਭਾਂ ਦੀ ਕੋਲੇ ਆ ਕੇ ਕੱਦ ਮਿਣ ਲੈ ਝੋਟੀ ਦਾ।
ਓਕੇ, ਨਹੀਂ ਨਹੀਂ ਨਹੀਂ, ਓਕੇ ਜੀ ਓਕੇ। ਆ ਲਓ ਜੀ, ਬੱਚਾ ਹਜੇ ਚੱਜ ਨਾਲ ਉੱਠਣ ਨਹੀਂ ਲੱਗਿਆ ਤੇ ਬਿਨਾਂ ਬੱਚੇ ਤੋਂ ਆਪਾਂ ਹੁਣ ਧਾਰਾਂ ਚੈੱਕ ਕਰਾ ਦਿਆਂਗੇ। ਧਾਰਾਂ ਧੂਰਾਂ ਇੱਕ ਨੰਬਰ। ਦੂਜੇ ਜੋ ਮਾਰ।
ਬੇਲ ਦੇ ਨਾਲ ਦੀ ਨਾਲ ਹੀ ਪੈ ਗਈ ਬਾਈ ਇਹਦੀ।
ਓਕੇ ਜੀ, ਜੇ ਪੂਰ ਕੰਪਲੀਟ ਪੈ ਗਈ ਹੈ ਨਾ,
ਹਾਂ, ਬੇਲ ਸਾਰੇ ਇਹ ਪਈ ਆਪਣੇ ਕੋਲ, ਪੋਲੀ ਬੁੱਲੀ ਬਹੁਤ ਆ ਬਾਈ।
ਤੇ ਮੈਂ ਕਹਿੰਦਾ ਉਹ ਕੋਈ ਗੱਲ ਹੀ ਨਹੀਂ। ਪੂਰੀ ਮੋਟੀ ਧਾਰ ਆ ਬਾਈ। ਓਕੇ, ਦੂਜਾ ਜੋ ਮਾਰ ਦੇ ਬੋਲੇ ਜੋ ਆ ਲਓ ਜੀ, ਉਹ ਦੂਜੇ ਜੋ ਮਾਰ ਦੇ।
ਉਹ ਵੀ ਠੰਡੀ ਸੀ ਲਾ
ਕੋਈ ਗੱਲ ਹੀ ਨਹੀਂ ਮੈਂ ਕਿਹਾ ਯਾਰ ਹਨਾ। ਤੇ ਡਿਮਾਂਡ ਬਾਈ ਫਿਰ ਇਹਦੀ?
ਡਿਮਾਂਡ ਇਹਦੀ ਬਾਈ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੋਊ ਬਾਈ?
ਜਮਾ ਜਾਇਜ਼ ਹੋਊਗੀ ਬਾਈ ਯਾਰ, ਤੈਨੂੰ ਪਤਾ ਹੀ ਆ ਕਿੰਨੇ ਰੁਪਿਆਂ ਦੀ ਝੋਟੀ ਵਾਲਾ ਕੱਦ ਦੇਖ ਲੈ ਲੈ।
ਕੱਦ ਕਾਠ ਚੰਗਾ ਤੇ ਬੰਦੇ ਦਾ ਕੱਲਾ ਗਾਲ ਹੀ ਦਿੰਦਾ ਹਨਾ।
ਹਾਂ।
ਆਹ ਦੇਖ ਲਓ ਜੀ, ਇੱਥੋਂ ਕਰ ਲਓ ਚੈੱਕ, ਇੱਥੋਂ ਅੰਦਾਜ਼ੇ ਲਾ ਲਿਆ ਕਰੋ, ਕੁੰਡੀ ਤੋਂ ਲਾ ਲਿਆ ਕਰੋ। ਤੇ ਮੁੱਲ ਇਹਦਾ ਫੋਨ ਦੇ ਉੱਤੇ ਹੋ ਜੂ। ਮਗਰ ਦੁੱਧ ਨੇ 15 16 ਕਿਲੋ ਕੱਢਣਾ ਹੀ ਕੱਢਣਾ। ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲੋ।
ਨੰਬਰ ਆਪਣਾ 98767 ਬਾਈ 82344 ਬਾਈ।
82344। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।